ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਸੰਗਰੂਰ ਪੁਲਿਸ ਵੱਲੋਂ ਧੂਰੀ ਦੀ ਇੱਕ ਬਸਤੀ ਵਿੱਚ ਬਰੀਕੀ ਨਾਲ ਚੈਕਿੰਗ ਕੀਤੀ ਗਈ ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਏਡੀਜੀਪੀ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਨੂੰ ਖਤਮ ਕਰਨ ਲਈ ਮੁਹਿੰਮ ਚਲਾਈ ਗਈ ਹੈ ਜਿਸ ਨੂੰ ਲੈ ਕੇ ਪੂਰੇ ਪੰਜਾਬ ਭਰ ਵਿੱਚ ਨਸ਼ਾ ਖਤਮ ਕੀਤਾ ਜਾਵੇਗਾ ਉਹਨਾਂ ਨੇ ਮਾੜੇ ਅਨਸਰਾਂ ਨੂੰ ਚੇਤਾਵਨੀ ਭਰੇ ਲਹਿਜ਼ੇ ਨਾਲ ਕਿਹਾ ਕਿ ਨਸ਼ੇ ਦਾ ਕੰਮ ਕਰਨ ਵਾਲੇ ਜਦਾ ਪੰਜਾਬ ਛੱਡ ਜਾਣ ਜਾਂ ਨਸ਼ੇ ਦਾ ਕਾਰੋਬਾਰ ਬੰਦ ਕਰ ਦੇ ਨਹੀਂ ਕਿਸੇ ਵੀ ਕੀਮਤ ਦੇ ਬ exchange ਨਹੀਂ ਜਾਣਗੇ ਸਨ ਨਸ਼ਾ ਮਰਦੂਮ ਮਹਮ ਚਲਾਈ ਗਿਆ ਤੂਰੀ ਚ ਵੱਡੇ ਪੱਧਰ ਦੀ ਚੈਕਿੰਗ ਕੀਤੀ ਯਾਰ ਕੀ ਕਹਨੇ ਇਸ ਵਾਰੀ ਅੱਜ ਇੱਕ ਸਪੈਸਿਫਿਕ ਆਪਰੇਸ਼ਨ ਕੀਤੀ ਜਾ ਰਹੀ ਹੈ ਬਾਜ਼ੀਗਰ ਬਸਤੀ ਟੂਰੀ ਦੇ ਵਿੱਚ ਜਿੱਥੋਂ ਸਾਨੂੰ ਕਾਫੀ ਸ਼ਿਕਾਇਤਾਂ ਆndੀਆਂ ਨੇ ਕਿ ਇੱਥੇ ਡਰਗ ਦੇ ਟ੍ਰੇਡ ਹੁੰਦੇ ਨੇ ਕਈ ਸਾਰੇ ਐਫ ਆਈ ਆਰਸ ਹੋਏ ਨੇ ਪਾਸ ਪਿਛਲੇ ਦਿਨਾ ਜਿਹਦੇ ਵਿੱਚ ਇਸ ਏਰੀਆ ਦੇ ਮੁਲਜ਼ਮ ਨੇ ਕ੍ਰਿਮੀਨਲਸ ਨੇ ਜਿਹੜੇ ਕਿ ਐਨਡੀਪੀਐਸ ਕੇਸਿਸ ਦੇ ਵਿੱਚ ਫਿਗਰ ਹੋਏ ਨੇ ਅੱਜ ਇਸ ਏਰੀਆ ਦੀ ਸਫਾਈ ਕਰਨ ਲਈ ਇਸ ਏਰੀਆ ਦੇ ਵਿੱਚ ਇੰਟੈਲੀਜੈਂਸ ਲੈਡ ਆਪਰੇਸ਼ਨਸ ਕਰ ਰਹੇ ਨੇ ਤਾਂ ਕਿ ਆਪਾਂ ਪੁਰਾਣੇ ਰਿਕਾਰਡਸ ਦੇਖ ਕੇ ਕੁਝ ਇੰਟੈਲੀਜੈਂਸ ਇਕੱਠਾ ਕਰਕੇ ਸਪੈਸਿਫਿਕ ਘਰਾ ਦੀ ਆਪਾਂ ਚੈਕਿੰਗ ਕੀਤੀ ਹੈ ਤਾਂ ਕਿ ਇਸ ਏਰੀਆ ਦੇ ਵਿੱਚ ਜਿਹੜੇ ਕ੍ਰਾਈਮਨਲਸ ਹੈਗੇ ਨੇ ਉਹਨਾਂ ਦਾ ਕਾਰੋਬਾਰ ਬੰਦ ਕੀਤਾ ਜਾ ਸਕੇ ਉਹਨਾਂ ਦੇ ਖਿਲਾਫ ਕਾਨੂੰਨੀ ਐਕਸ਼ਨ हो सके और उन्हटवर्कूँ खत्म कर सकी इस नाल आज इतने ये ऑपरेशन चलाई गई है माड़े अंसर की चेतावनी है देखो माड़े अंसर ये हैगी है कि कानून ने कैचअप कर लेना है का। ड्रग ट्रेड है एक केवल क्रिमिनल ऑफेंस नहीं है एक सामाजिक अपराध भी है इस करके इस चीज़ तो बिल्कुल परे रहो और पंजाब पुलिस और पंजाब सरकार ਪਿਛਲੇ 3 ਸਾਲਾਂ ਤੋਂ ਜਿਹੜੀ ਮੁਹਿੰਮ ਚੱਲ ਰਹੀ ਹੈ ਉਹਦੇ ਵਿੱਚ ਇੱਕ ਨਵਾਂ ਜੋਸ਼ ਨਵੇਂ ਜੋਸ਼ ਨਾਂ ਦੇ ਜਿਹੜੀ ਮੁਹਿੰਮ ਸ਼ੁਰੂ ਹੋਈ ਹੈ ਇਹਨੂੰ ਜਿਹੜਾ ਇਸ ਡਰੱਗ ਟ੍ਰੇਡ ਦਾ ਨੀਵ ਆਪਾ ਖਤਮ ਕਰਕੇ ਜਿਹੜਾ ਫਾਊਂਡੇਸ਼ਨਸ ਆਫ ਡਰੱਗ ਟ੍ਰੇਡ ਹੈ ਉਹਨੂੰ ਆਪਾਂ ਖਤਮ ਕਰਨਾ ਹੈ ਤੇ ਇਸ ਚੀਜ਼ ਤੇ ਪੰਜਾਬ ਪੁਲਿਸ ਔਰ ਪੰਜਾਬ ਸਰਕਾਰ ਬਿਲਕੁਲ ਵਚਨਬੱਧ ਹੈ ਔਰ ਆਪਾਰ ਇਸ ਇਹ ਜਿਹੜਾ ਅੱਜ ਦਾ ਆਪਰੇਸ਼ਨ ਹੈ ਇਸ ਕੜੀ ਦਾ ਇੱਕ ਛੋਟਾ ਆਪਰੇਸ਼ਨ ਹੈ ਇਸ ਕਰਕੇ ਨਾ ਸਿਰਫ ਇਸ ਮੁਹੱਲੇ ਦੇ ਲੋਕ ਬਟ ਇਸ ਟ੍ਰੇਡ ਦੇ ਨਾਲ ਜੋ ਵੀ ਜੁੜਿਆ ਹੋਇਆ ਹੈ ਆ ਜੋ ਵੀ ਇਹਦਾ ਫਾਇਦਾ ਉਠਾ ਰਿਹਾ ਹੈ ਕਾਈਂਡਲੀ ਇਸ ਟ੍ਰੇਡ ਨੂੰ ਛੱਡ ਦਿਓ ਕਿਉਂਕਿ ਤੁਹਾਡੇ ਖਿਲਾਫ ਜਲਦੀ ਤੋਂ ਜਲਦੀ ਐਕਸ਼ਨ ਹੋਣ ਵਾਲਾ ਹੈਗਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨਮੋਹ ਪੂਰੇ ਪੰਜਾਬ ਦੇ ਵਿੱਚ ਨਸ਼ਾ ਨੂੰ ਖਤਮ ਕਰਨ ਦਾ ਵੱਡਾ ਉਪਰਾਲਾ ਕੀਤਾ ਕਿ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਚੈਕਿੰਗ ਕੀਤੀ ਜਾਵੇਗੀ ਜੀ ਮੈਂ ਤੁਹਾਨੂੰ ਜਿਵੇਂ ਦੱਸਿਆ ਅੱਜ ਦਾ ਜਿਹੜਾ ਚੈਕਿੰਗ ਹੈਗਾ ਜਿਹੜਾ ਜਿਹਨੂੰ ਆਪਾਂ ਕਾਸੋ ਆਪਰੇਸ਼ਨ ਕਹਿੰਦੇ ਆ ਉਹਦਾ ਇੱਕ ਹਿੱਸਾ ਹੈ ਉਸ ਕੜੀ ਦਾ ਇੱਕ ਹਿੱਸਾ ਹੈ ਇਹ ਜਗ੍ਹਾ ਜਗ੍ਹਾ ਪੂਰੇ ਪੰਜਾਬ ਦੇ ਵਿੱਚ ਇਹ ਚੈਕਿੰਗ ਚੱਲ ਰਹੀ ਹੈ ਔਰ ਚਲਦੀ ਰਹੇਗੀ ਜਦ ਤੱਕ ਅਪਾ ਡਰਗ ਟ੍ਰੇਡ ਨੂੰ ਜੜੋਂ ਖਤਮ ਨਾ ਕਰ ਦੇ ਸਰ ਜਿਵੇਂ ਆਪਾ ਦੇਖਦੇ ਆ ਕਿ ਮਜਬੂਰੀ ਬਸ ਕਈ ਲੋਕ ਨਸ਼ੇ ਦਾ ਕਾਰੋਬਾਰ ਦੇ ਵਿੱਚ ਲਿਪਤ ਹੋ ਜਾਂਦੇ ਨੇ ਕਿ ਇਸ ਤਰ੍ਹਾਂ ਦੀ ਵੀ ਕੋਈ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਜਿਉਂ ਨਾਲ ਕੋਈ ਉਹਨਾਂ ਨੂੰ ਜਿਹੜਾ ਕੋਈ ਕਾਰੋਬਾਰ ਦਿੱਤਾ ਜਾਵੇ ਤਾਂ ਜੋ ਕੁਝ ਸਾਗਰ ਨਸ਼ੇ ਦੀ ਉਹ ਦੇਖੋ ਜੀ ਇਹ ਵੈਲਫੇਅਰ ਡਿਪਾਰਟਮੈਂਟ ਦਾ ਹੈ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਸਰਕਾਰ ਦੇ ਸਾਰੇ ਡਿਪਾਰਟਮੈਂਟਸ ਦੇ ਵਿੱਚ ਇਸ ਚੀਜ਼ ਦੀ ਜਾਗਰੂਕਤਾ ਹੈ ਔਰ ਇਸ ਪਾਸੋਂ ਕਾਰਵਾਈ ਕੀਤੀ ਜਾ ਰਹੀ ਹੈ ਤੁਹਾਡਾ ਸਵਾਲ ਵਾਜਿਬ ਹੈ ਤੁਸੀਂ ਡਿਮਾਂਡ ਸਾਈਡ ਦੀ ਗੱਲ ਕਰ ਰਹੇ ਹੋ ਕਿ ਕਿਵੇਂ ਜੋ ਬੱਚੇ ਅੱਜ ਡਰੱਗਸ 'ਤੇ ਪਏ ਹੋਏ ਨੇ ਉਹਨਾਂ ਨੂੰ ਰੀਹੈਬਿਲੀਟੇਟ ਕਰਨ ਲਈ ਕੀ ਕੋਸ਼ਿਸ਼ ਕੀਤਾ ਜਾ ਰਿਹਾ ਹੈ ਇਹ ਅਲੱਗ-ਅਲੱਗ ਮਹਿਕਮਿਆਂ ਦਾ ਦਾ ਕੰਮ ਹੈ ਤੇ ਉਹ ਮਹਿਕਮਾ ਇਸ ਚੀਜ਼ 'ਤੇ ਲੱਗਿਆ ਹੋਇਆ ਹੈ ਕੋਈ ਪ੍ਰੈਸਰਨ ਦੇ ਥਰੂ ਕੋਈ ਸਾਹਮਣੇ ਆਇਆ ਹੈ ਸਰ ਕੁਝ ਐਪਰੀਹੈਂਸ਼ਨਸ ਕੀਤੀਆਂ ਨੇ ਤੇ ਕੁਝ ਰਿਕਵਰੀਜ਼ ਵੀ ਹੋਈਆਂ ਨੇ ਜਿਹਦੇ ਬਾਰੇ ਤੁਹਾਨੂੰ ਪ੍ਰੈਸ ਨੋਟ ਜ਼ਰੀਏ ਜਾਣੂ ਕਰਵਾ ਦਿੱਤਾ ਜਾਏਗਾ ਪ੍ਰਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ